ਪ੍ਰਾਈਜ਼ ਤੁਹਾਨੂੰ ਮਿਲਿਆ ਤੇ ਕੀ ਕੀ ਤੁਹਾਨੂੰ ਮਿਲਿਆ?
ਇੱਕ ਫਸਟ ਪ੍ਰਾਈਜ਼ ਮਿਲਿਆ ਵਾ ਅਤੇ ਇੱਕ ਟਰੋਫੀ ਅਤੇ ਇੱਕ ਸਾਈਕਲ ਮਿਲਿਆ।
ਸਾਈਕਲ ਮਿਲੀ ਹੈ। ਕਿਵੇਂ ਦਿਮਾਗ ਦੇ ਵਿੱਚ ਆਇਆ ਵੀ ਹਾਂ painting ਕਰਨੀ ਹੈ?
ਛੋਟੇ ਹੁੰਦੇ ਤੋਂ ਹੀ ਸ਼ੌਂਕ ਸੀਗਾ ਮੈਨੂੰ ਕਿ ਮੈਂ ਬਣਾਉਂਦਾ ਵਾਂ।
ਸਭ ਤੋਂ ਪਹਿਲਾਂ painting ਕਿਹਦੀ?
ਮੈਂ ਉੱਦਾਂ ਹੀ ਫੋਨ ਤੋਂ ਦੇਖ ਕੇ ਬਣਾਉਂਦਾ ਹੁੰਦਾ ਸੀਗਾ।
ਘਰ ਦੇ ਵਿੱਚ ਸਾਰੇ ਸਪੋਰਟ ਕਰਦੇ ਜਿਵੇਂ ਤੁਸੀਂ painting ਕਰਦੇ ਹੋ?
ਹਾਂਜੀ।
ਸਾਰੇ ਸਪੋਰਟ ਕਰਦੇ ਨੇ, ਪਿਆਰ ਕਰਦੇ ਨੇ ਸਾਰੇ?
ਹਾਂਜੀ। ਹਾਂਜੀ।
ਤਾਂ ਹੈਗਾ ਸਿਰਫ painting ਦਾ ਸ਼ੌਂਕ ਹੋਵੇ, ਪੜ੍ਹਨ ਲਿਖਣ ਦਾ ਨਾ ਹੋਵੇ?
ਨਹੀਂ, ਮੈਂ ਪੜ੍ਹਾਈ 'ਚ ਵੀ ਹੈਗਾ, ਮੇਰੀ ਫਸਟ ਪੁਜ਼ੀਸ਼ਨ ਆਉਂਦੀ ਆ ਕਲਾਸ ਦੇ ਵਿੱਚ।
ਕਿਆ ਬਾਤ! ਤੇ ਤੁਹਾਨੂੰ ਪ੍ਰਾਈਜ਼ ਵੀ ਮਿਲਿਆ ਹੈ, ਤੁਸੀਂ ਦੱਸੋਗੇ ਕਿੰਨਵਾਂ ਪ੍ਰਾਈਜ਼ ਤੁਹਾਨੂੰ ਮਿਲਿਆ ਤੇ ਕੀ ਕੀ ਤੁਹਾਨੂੰ ਮਿਲਿਆ?
ਇੱਕ ਫਸਟ ਪ੍ਰਾਈਜ਼ ਮਿਲਿਆ ਵਾ ਅਤੇ ਇੱਕ ਟਰੋਫੀ ਅਤੇ ਇੱਕ ਸਾਈਕਲ ਮਿਲਿਆ।
ਸਾਈਕਲ ਮਿਲੀ ਹੈ।
ਹਾਂਜੀ।
ਕਿਆ ਬਾਤ ਹੈ! ਤੇ ਕਿੰਨਾ ਕੁ ਜ਼ਿਆਦਾ ਪ੍ਰਾਊਡ ਫੀਲ ਹੋ ਰਿਹਾ?
ਬਹੁਤ ਜ਼ਿਆਦਾ।
ਬਹੁਤ ਜ਼ਿਆਦਾ। ਇਹ painting ਪਹਿਲਾਂ ਤਾਂ ਇਹ ਦੱਸੋ ਮਤਲਬ ਕਿਵੇਂ ਬਣਾਉਣੀ ਸਟਾਰਟ ਕੀਤੀ? ਕਿੰਨੀ 13 ਈਅਰ ਦੇ ਹੋ ਤੁਸੀਂ, ਇੰਨੀ ਸੋਹਣੀ painting ਬਣਾ ਰਹੇ ਹੋ, ਕਿਵੇਂ ਦਿਮਾਗ ਦੇ ਵਿੱਚ ਆਇਆ ਵੀ ਹਾਂ painting ਕਰਨੀ ਹੈ? ਕਿੱਦਾਂ ਮਤਲਬ ਕਿ ਕਿੱਧਰੋਂ ਮਤਲਬ ਕਿ ਸਿੱਖਣ ਤੋਂ ਮਿਲਿਆ ਕਿ ਹਾਂ painting ਹੀ ਕਰਨੀ ਹੈ?
ਉਹ ਛੋਟੇ ਹੁੰਦੇ ਤੋਂ ਹੀ ਸ਼ੌਂਕ ਸੀਗਾ ਮੈਨੂੰ ਕਿ ਮੈਂ ਬਣਾਉਂਦਾ ਵਾਂ।
ਅੱਛਾ, ਸਭ ਤੋਂ ਪਹਿਲਾਂ painting ਕਿਹਦੀ ਬਣਾਈ ਸੀ?
ਮੈਂ ਉੱਦਾਂ ਹੀ ਫੋਨ ਤੋਂ ਦੇਖ ਕੇ ਬਣਾਉਂਦਾ ਹੁੰਦਾ ਸੀਗਾ।
ਅੱਛਾ, ਤੇ ਇਹ painting ਦੀ ਆਪਾਂ ਗੱਲ ਕਰੀਏ, ਕਿੰਨੇ ਟਾਈਮ ਦੇ ਵਿੱਚ ਇਹ ਜਿਹੜੀ ਤਿਆਰ ਕੀਤੀ ਗਈ ਸੀਗੀ?
ਅੱਛਾ। 2 ਆਵਰਸ ਦੇ ਵਿੱਚ।
2 ਆਵਰਸ ਦੇ ਵਿੱਚ। ਤੇ ਕਲਰ ਕੰਬੀਨੇਸ਼ਨ ਵਗੈਰਾ ਵਗੈਰਾ ਕਿੱਦਾਂ ਮਤਲਬ ਕਿ ਦਿਮਾਗ ਦੇ ਵਿੱਚ ਆਇਆ ਕਿ ਇਹਨੂੰ ਇਹ ਕਲਰ ਦੇਣਾ ਹੈ, ਕਿ ਫੋਨ 'ਚੋਂ ਦੇਖ ਕੇ ਬਣਾਈ ਹੈ?
ਉਹ ਇੱਕ ਫੋਨ 'ਚ ਵੀ ਫਿਗਰ ਸੀਗੀ, ਉਹ 'ਚੋਂ ਫਿਰ ਮੈਂ ਦੇਖ ਲਿਆ ਸੀ ਥੋੜ੍ਹਾ।
ਅੱਛਾ, ਬਾਕੀ ਆਪਣੇ ਦਿਮਾਗ ਤੋਂ।
ਹਾਂਜੀ।
ਤੇ ਅੱਜ ਘਰਦਿਆਂ ਨੂੰ ਕਿੰਨਾ ਕੁ ਜ਼ਿਆਦਾ ਪ੍ਰਾਊਡ ਫੀਲ ਹੋ ਰਿਹਾ ਤੁਹਾਡੇ ਤੇ?
ਵਧੀਆ, ਪ੍ਰਾਊਡ ਹੋ ਰਿਹਾ ਉਹਨਾਂ ਨੂੰ।
ਵਧੀਆ।
ਹਾਂਜੀ।
ਤੇ ਜਦੋਂ ਫਸਟ ਪ੍ਰਾਈਜ਼ ਮਿਲਿਆ, ਸਭ ਤੋਂ ਪਹਿਲਾਂ ਸਭ ਤੋਂ ਵੱਡੀ ਸਮਾਈਲ ਕਿਹਦੇ ਫੇਸ ਤੇ ਸੀਗੀ, ਤੁਹਾਡੇ ਜਾਂ ਤੁਹਾਡੇ ਪੇਰੈਂਟਸ ਦੇ?
ਮੇਰੇ।
ਤੁਹਾਡੇ। ਕਿਆ ਬਾਤ ਹੈ! ਕਹਿੰਦੇ ਬੱਚੇ ਮਨ ਦੇ ਸੱਚੇ ਹੁੰਦੇ ਨੇ। ਅੱਛਾ, ਘਰ ਦੇ ਵਿੱਚ ਸਾਰੇ ਸਪੋਰਟ ਕਰਦੇ ਜਿਵੇਂ ਤੁਸੀਂ painting ਕਰਦੇ ਹੋ?
ਹਾਂਜੀ।
ਸਾਰੇ ਸਪੋਰਟ ਕਰਦੇ ਨੇ, ਪਿਆਰ ਕਰਦੇ ਨੇ ਸਾਰੇ?
ਹਾਂਜੀ। ਹਾਂਜੀ।
ਅੱਛਾ, ਕਲਾਸ ਦੇ ਵਿੱਚ ਹੁੰਦਾ ਨਾ ਕਿ ਹਾਂ ਜਿਹੜਾ ਬੱਚਾ ਜਿਸ ਚੀਜ਼ ਦੇ ਵਿੱਚ ਮਾਹਿਰ ਹੋਵੇ, ਅੱਵਲ ਹੋਵੇ, ਉਹਨੂੰ ਸਭ ਤੋਂ ਅੱਗੇ ਰੱਖਿਆ ਜਾਂਦਾ, ਤੁਹਾਨੂੰ ਅੱਗੇ ਰੱਖਿਆ ਜਾਂਦਾ?
ਹਾਂਜੀ।
ਅੱਛਾ, ਇੱਦਾਂ ਹੈਗਾ ਸਿਰਫ painting ਦਾ ਸ਼ੌਂਕ ਹੋਵੇ, ਪੜ੍ਹਨ ਲਿਖਣ ਦਾ ਨਾ ਹੋਵੇ?
ਨਹੀਂ, ਮੈਂ ਪੜ੍ਹਾਈ 'ਚ ਵੀ ਹੈਗਾ, ਮੇਰੀ ਫਸਟ ਪੁਜ਼ੀਸ਼ਨ ਆਉਂਦੀ ਆ ਕਲਾਸ ਦੇ ਵਿੱਚ।
ਕਿਆ ਬਾਤ! ਕਿਆ ਬਾਤ ਹੈ! ਅੱਛਾ, ਕੀ ਡ੍ਰੀਮ ਆ ਫਿਰ, ਵੱਡੇ ਹੋ ਕੇ ਕੀ ਬਣਨਾ ਹੈ?
ਹਜੇ ਤੱਕ ਕੁਛ ਸੋਚਿਆ ਨਹੀਂ।
ਸੋਚਿਆ ਨਹੀਂ, ਫਿਰ ਵੀ ਥੋੜ੍ਹਾ ਜਿਹਾ ਹੁੰਦਾ ਨਾ ਬੱਚਿਆਂ ਨੂੰ ਕਿ ਹਾਂ ਮੈਂ ਡਾਕਟਰ ਬਣਨਾ, ਇੰਜੀਨੀਅਰ ਬਣਨਾ, ਟੀਚਰ ਬਣਨਾ, ਪਾਇਲਟ ਬਣਨਾ, ਕੁਛ ਨਾ ਕੁਛ ਹੁੰਦਾ ਹੈ ਦਿਮਾਗ ਦੇ ਵਿੱਚ।
ਇੰਜੀਨੀਅਰ ਜਾਂ ਫਿਰ ਪਾਇਲਟ।
ਇੰਜੀਨੀਅਰ ਜਾਂ ਪਾਇਲਟ, ਦੋਨਾਂ ਦੇ ਵਿੱਚੋਂ।
ਹਾਂਜੀ। ਹਾਂਜੀ।
ਤੇ ਲੱਗਦਾ ਕਿ ਹਾਂ ਇੱਕ ਦਿਨ ਉਹ ਮੁਕਾਮ ਜ਼ਰੂਰ ਹਾਸਿਲ ਹੋਊਗਾ?
ਹਾਂਜੀ।
ਕਿਆ ਬਾਤ ਹੈ! ਸੋ ਇਹ ਸੀਗੀ ਇੱਕ 13 ਸਾਲ ਦੇ ਬੱਚੇ ਦੀ ਸਟੋਰੀ। ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੀ ਉਹਨੇ ਜਿਹੜੀ ਇਹ painting ਬਣਾਈ ਹੈ। ਕਹਿੰਦਾ ਵੀ ਮੈਨੂੰ ਬਚਪਨ ਤੋਂ ਹੀ ਜਿਹੜਾ painting ਦਾ ਸ਼ੌਂਕ ਸੀਗਾ। ਫਸਟ ਪ੍ਰਾਈਜ਼ ਜਿਹੜਾ ਸ਼ਮੀਤ ਅਕੈਡਮੀ ਦੇ ਵਿੱਚ ਇਹਨਾਂ ਦਾ ਆਇਆ ਹੈ। ਤੇ ਤੁਹਾਨੂੰ ਕਿੰਨੇ ਕੁ ਜ਼ਿਆਦਾ ਪਿਆਰੀ ਲੱਗੀ ਇਹਨਾਂ ਦੀ ਜਿਹੜੀ painting ਆ, ਕਮੈਂਟ ਸੈਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ painting ਦਾ ਜੇਕਰ ਤੁਹਾਨੂੰ ਵੀ ਸ਼ੌਂਕ ਆ ਤਾਂ ਇਹ ਵੀ ਜ਼ਰੂਰ ਦੱਸਿਓ। ਤੇ ਹੋਰ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines. ਮੈਂ ਨੇਹਾ ਮਲਿਕ, ਕੈਮਰਾ ਪਰਸਨ ਵਿਪਨ ਬੱਸੀ ਨਾਲ।